ਚਲੋ ਹੁਣ ਪੱਗ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਾੜ ਪ੍ਰਭਾਵਿਤਾਂ ਨੂੰ ਦੇਖ ਭਾਵੁਕ ਹੋਏ Karan Aujla. ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਜਸਟ ਪੰਜਾਬੀ। ਪੰਜਾਬੀ ਗਾਇਕ Karan Aujla ਬਾਰੇ ਜੇਕਰ ਗੱਲ ਕਰੀਏ ਤਾਂ ਗਾਇਕ ਅਕਸਰ ਕਿਸੇ ਨਾ ਕਿਸੇ ਕਾਰਨ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ ਤੇ ਹੁਣ ਗਾਇਕ ਫਿਰ ਤੋਂ ਹਾਲ ਹੀ ਦੇ ਵਿੱਚ ਦਿੱਤੇ ਗਏ ਇੰਟਰਵਿਊ ਦੇ ਚੱਲਦੇ ਸੁਰਖੀਆਂ ਦੇ ਵਿੱਚ ਆ ਗਏ ਨੇ। ਦੱਸ ਦਈਏ ਕਿ ਇੱਕ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਸਿੰਗਰ Karan Aujla ਨੇ ਕਈ ਸਾਰੀ ਗੱਲਾਂ ਕਹੀਆਂ ਨੇ। ਵੈਲ, ਕੀ ਕੁਝ ਕਿਹਾ ਹੈ Karan Aujla ਨੇ, ਆਓ ਤੁਹਾਨੂੰ ਦੱਸਦੇ ਹਾਂ। ਗਾਇਕ Karan Aujla ਨੇ ਹਾਲ ਹੀ ਦੇ ਵਿੱਚ ਇੱਕ ਬਾੜ ਪ੍ਰਭਾਵਿਤ ਪਰਿਵਾਰ ਦੀ ਮਦਦ ਦੇ ਲਈ ਆਵਾਜ਼ ਚੁੱਕੀ ਹੈ। ਇਸ ਪਰਿਵਾਰ ਦੇ ਵਿੱਚ ਚਾਰ ਭੈਣ ਭਰਾ ਸ਼ਾਮਿਲ ਹੈਗੇ ਨੇ, ਜਿਨ੍ਹਾਂ ਦੇ ਮਾਂ-ਪਿਓ ਦਾ ਦੇਹਾਂਤ ਹੋ ਚੁੱਕਿਆ ਹੈ। Karan Aujla ਨੇ ਫਾਜ਼ਿਲਕਾ ਦੇ ਰੇਤਾਵਲੀ ਪਿੰਡ 'ਚ ਪਰਿਵਾਰ ਦੇ ਘਰ ਜਾ ਕੇ ਉਹਨਾਂ ਦੀ ਦੁਰਦਸ਼ਾ ਨੂੰ ਕਰੀਬੀ ਤੋਂ ਦੇਖਿਆ ਹੈ। ਹਾਲ ਹੀ ਦੇ ਵਿੱਚ ਦਿੱਤੇ ਗਏ ਇੰਟਰਵਿਊ ਦੇ ਵਿੱਚ Karan Aujla ਨੇ ਦੱਸਿਆ ਕਿ ਇਹਨਾਂ ਬੱਚਿਆਂ ਦੇ ਉੱਤੇ ਦੋਹਰੀ ਤਰਾਸਦੀ ਆਈ ਹੈ। ਉਹਨਾਂ ਦੀ ਮਾਂ ਦਾ ਸਾਲ ਦੋ ਹਜ਼ਾਰ ਤੇਈ 'ਚ ਦਿਲ ਦਾ ਦੌਰਾ ਪੈਣ ਕਰਕੇ ਪਹਿਲਾਂ ਹੀ ਦੇਹਾਂਤ ਹੋ ਚੁੱਕਿਆ ਸੀ ਤੇ ਹਾਲ ਹੀ ਦੇ ਵਿੱਚ ਆਈ ਭਿਆਨਕ ਬਾੜ ਦੇ ਦੌਰਾਨ ਇਹਨਾਂ ਬੱਚਿਆਂ ਦੇ ਪਿਤਾ ਨੂੰ ਸੱਪ ਨੇ ਕੱਟ ਲਿਆ ਸੀ ਤੇ ਬਾੜ ਦਾ ਪਾਣੀ ਜ਼ਿਆਦਾ ਹੋਣ ਕਾਰਨ ਉਹਨਾਂ ਨੂੰ ਸਮੇਂ ਤੇ ਹਸਪਤਾਲ ਨਹੀਂ ਪਹੁੰਚਾਇਆ ਜਾ ਸਕਿਆ, ਜਿਸ ਦੇ ਕਾਰਨ ਉਹਨਾਂ ਦਾ ਵੀ ਦੇਹਾਂਤ ਹੋ ਗਿਆ ਸੀ ਤੇ ਨਾਲ ਹੀ ਉਸ ਵੇਲੇ ਉਹਨਾਂ ਦੇ ਬੱਚੇ ਵੀ ਘਰ 'ਚ ਮੌਜੂਦ ਨਹੀਂ ਸੀਗੇ। Aujla ਨੇ ਦੱਸਿਆ ਕਿ ਘਰ ਨੂੰ ਵੀ ਬਾੜ ਤੋਂ ਭਾਰੀ ਨੁਕਸਾਨ ਹੋਇਆ ਹੈ ਤੇ ਘਰ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੈ। ਹੁਣ ਸਰਦੀਆਂ ਆ ਰਹੀਆਂ ਨੇ ਅਤੇ ਬੱਚੇ ਘਰ ਦੇ ਅੰਦਰ ਜਾਂ ਬਾਹਰ ਕਿਤੇ ਵੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। Aujla ਨੇ ਅੱਗੇ ਕਿਹਾ ਕਿ ਜਦੋਂ ਉਹਨਾਂ ਨੇ ਬੱਚਿਆਂ ਨੂੰ ਦੇਖਿਆ ਤਾਂ ਉਹਨਾਂ ਨੂੰ ਆਪਣਾ ਖੁਦ ਦਾ ਚਿਹਰਾ ਦਿਖਾਈ ਦਿੱਤਾ। ਉਹਨਾਂ ਨੂੰ ਪਤਾ ਹੈ ਕਿ ਜਦੋਂ ਮਾਂ-ਪਿਓ ਆਲੇ ਦੁਆਲੇ ਨਹੀਂ ਹੁੰਦੇ ਤਾਂ ਕਿਵੇਂ ਅੱਖਾਂ ਅੱਗੇ ਹਨੇਰਾ ਛਾ ਜਾਂਦਾ ਹੈ ਤੇ ਇੱਕ ਇਕੱਲਾ ਇਨਸਾਨ ਕੀ ਕੁਝ ਸੋਚਦਾ ਹੈ। Aujla ਨੇ ਇਸ ਗੱਲ ਉੱਤੇ ਜ਼ੋਰ ਦਿੰਦੇ ਹੋਏ ਕਿਹਾ ਕਿ ਇਹਨਾਂ ਚਾਰ ਭੈਣ ਭਰਾਵਾਂ ਦੀ ਕਹਾਣੀ ਸਿਰਫ ਉਹ ਖੁਦ ਹੀ ਜਾਣਦੇ ਹਨ ਕਿ ਉਹ ਆਪਣਾ ਸਮੇਂ ਕਿਸ ਤਰ੍ਹਾਂ ਬਿਤਾਵਣਗੇ ਅਤੇ ਭੈਣ ਭਰਾਵਾਂ ਨੂੰ ਕੀ ਜ਼ਿੰਮੇਵਾਰੀਆਂ ਨਿਭਾਉਣੀਆਂ ਹਨ। ਗਾਇਕ ਨੇ ਕਿਹਾ ਕਿ ਇਹ ਉਹੀ ਸਮਾਂ ਹੁੰਦਾ ਹੈ ਜਦੋਂ ਇੱਕ ਬੱਚੇ ਨੂੰ ਮੂਹਰੇ ਆ ਕੇ ਜ਼ਿੰਮੇਵਾਰੀ ਲੈਣੀ ਹੁੰਦੀ ਹੈ ਅਤੇ ਵੱਡਾ ਹੋਣਾ ਪੈਂਦਾ ਹੈ। ਦੱਸ ਦਈਏ ਕਿ ਇਸ ਮੁਸ਼ਕਿਲ ਘੜੀ ਦੇ ਵਿੱਚ Karan Aujla ਨੇ ਸਾਰੇ ਪੰਜਾਬੀ ਭਰਾਵਾਂ ਨੂੰ ਅਤੇ ਖਾਸ ਕਰਕੇ ਆਪਣੇ ਐਨ ਆਰ ਆਈ ਭਰਾਵਾਂ ਤੋਂ ਇੱਕ ਵੱਡੀ Appeal ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀ ਜ਼ਿੰਦਗੀ ਮਿਹਨਤ ਕੀਤੀ ਹੈ, ਹੁਣ ਸਮੇਂ ਆ ਗਿਆ ਹੈ ਕਿ ਅਸੀਂ ਸਾਰੇ ਮਿਲ ਕੇ ਪੰਜਾਬ ਲਈ ਕੁਝ ਕਰਨ, ਪੈਸੇ ਲਗਾਉਣ। ਗਾਇਕ ਨੇ ਕਿਹਾ ਕਿ ਇਹ ਸਿਰਫ ਇੱਕ ਘਰ ਨਹੀਂ ਹੈ, ਬਲਕਿ ਇਸ ਤਰੀਕੇ ਦੇ ਹੋਰ ਵੀ ਕਈ ਸਾਰੇ ਪਰਿਵਾਰ ਹੈਗੇ ਨੇ ਜੋ ਕਿ ਬਾੜ੍ਹ ਤੋਂ ਪ੍ਰਭਾਵਿਤ ਹੋਏ ਨੇ। Aujla ਨੇ ਸਾਰਿਆਂ ਤੋਂ Appeal ਕੀਤੀ ਹੈ ਕਿ ਉਹ ਇਹਨਾਂ ਪਰਿਵਾਰਾਂ ਦੇ ਲਈ ਦਸਵਾਂ ਹਿੱਸਾ ਜਾਂ ਜਿਸ ਤੋਂ ਜਿਸ ਵੀ ਤਰੀਕੇ ਤੋਂ ਹੋ ਸਕੇ ਮਦਦ ਕਰਨ। ਇੰਨਾ ਹੀ ਨਹੀਂ, ਬਾੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਹਾਲਤ ਦੇਖ Karan Aujla ਬੇਹੱਦ ਭਾਵੁਕ ਵੀ ਹੋ ਗਏ ਗਾਇਕ ਨੇ ਘਰ ਗਿਰਨ ਦਾ ਦਰਦ ਬਿਆਨ ਕਰਦੇ ਹੋਏ ਕਿਹਾ ਕਿ ਜਦੋਂ ਘਰ ਗਿਰਦਾ ਹੈ ਤਾਂ ਇਨਸਾਨ ਨੂੰ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਜ਼ਿੰਦਗੀ ਖਤਮ ਹੋ ਗਈ ਹੋਵੇ। ਉਹਨਾਂ ਦੇ ਪਿਤਾ ਕਹਿੰਦੇ ਸਨ ਕਿ ਤੀਸਰੀ ਪੀੜ੍ਹੀ ਘਰ ਬਣਾਉਂਦੀ ਹੈ। ਵੈਲ, ਇੰਟਰਵਿਊ ਦੇ ਦੌਰਾਨ ਜਦੋਂ Aujla ਨੇ ਪੱਗ ਪਾਈ ਸੀ ਤਾਂ ਉਹਨਾਂ ਦੇ ਲੁੱਕ ਦੀ ਤਾਰੀਫ ਹੋਈ ਅਤੇ ਇਹ ਵੀ ਕਿਹਾ ਗਿਆ ਕਿ ਪੱਗ ਜ਼ਿੰਮੇਵਾਰੀ ਦਾ ਅਹਿਸਾਸ ਦਿਲਵਾਉਂਦੀ ਹੈ ਤੇ ਇਸ ਟਿੱਪਣੀ ਉੱਤੇ ਜਵਾਬ ਦਿੰਦੇ ਹੋਏ ਗਾਇਕ ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ, ਚਲੋ ਹੁਣ ਤੋਂ ਪੱਗ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੈਲ, ਇਸ ਬਿਆਨ ਤੋਂ ਸਾਫ਼ ਹੈ ਕਿ ਗਾਇਕ ਨੇ ਹੁਣ ਇਸ ਪੱਗ ਨੂੰ ਆਪਣੀ ਪਹਿਚਾਣ ਦੇ ਤੌਰ ਤੇ ਪ੍ਰਾਥਮਿਕਤਾ ਦੇਣ ਦਾ ਸੰਕਲਪ ਲਿੱਤਾ ਹੈ। Karan Aujla ਦਾ ਇਹ ਕਦਮ ਉਹਨਾਂ ਦੇ ਪ੍ਰਸ਼ੰਸਕਾਂ ਲਈ ਵਿਸ਼ੇਸ਼ ਮਹੱਤਵ ਰੱਖਦਾ ਹੈ, ਕਿਉਂਕਿ ਇੱਕ ਸਟਾਰ ਦੀ ਪੱਗ ਪਾਉਣ ਦੀ ਪ੍ਰਤੀਬੱਧਤਾ ਯੁਵਾਵਾਂ 'ਚ ਸਿੱਖ ਸੰਸਕ੍ਰਿਤੀ ਅਤੇ ਵਿਰਾਸਤ ਦੇ ਬਾਰੇ 'ਚ ਜਾਗਰੂਕਤਾ ਵਧਾ ਸਕਦੀ ਹੈ। ਪੰਜਾਬੀ ਜਗਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਲਈ ਦੇਖਦੇ ਰਹੋ ਜਸ ਪੰਜਾਬੀ, only on India News Punjab digital.